ਅੱਗੋਂ ਕ੍ਰੋਧ ਵਿੱਚ ਆ ਗਿਆ, ਗੁੱਸੇ ਵਿੱਚ ਆ ਗਿਆ ਪੰਡਤ। ਲਓ ਜੀ, ਐਦਾਂ ਤਾਂ ਜੀ ਅਸੀਂ ਕੁਛ ਕਰ ਹੀ ਨਹੀਂ ਸਕਾਂਗੇ, ਇਹ ਕਿਹੜੀ ਵੱਡੀ ਗੱਲ ਹੋ ਗਈ ਜੇ ਮੈਂ ਕੋਈ 500 ਰੁਪਇਆ ਲੋਕ ਕਿਸੇ ਤੋਂ ਲੈ ਕੇ ਖਾ ਗਿਆ। ਗੁਰੂ ਜੀ ਕਹਿੰਦੇ ਹੈ ਨਹੀਂ ਗੱਲ ਇਹ, ਦੇਖ ਹੁਣ ਤੂੰ ਦੇਖ ਤੇਰੇ ਉੱਤੇ ਕਿਹੜੀ ਚੀਜ਼ ਦਾ ਪ੍ਰਭਾਵ ਪਿਆ, ਹੁਣ ਤੇਰੇ ਉੱਤੇ ਕ੍ਰੋਧ ਹਾਵੀ ਹੋ ਗਿਆ, ਤਮੋ ਬਿਰਤੀ ਹੋ ਗਈ। ਤੱਤਾ ਅੱਖਰ ਕਹਿੰਦਾ ਹੈ, ਤੱਤੈ ਤਾਮਸ ਜਲਿਓ ਮੂੜੇ, ਹੇ ਮੂਰਖ ਇਨਸਾਨ, ਤੇਰੇ ਉੱਤੇ ਤਮੋ ਗੁਣ ਨੇ, ਕ੍ਰੋਧ ਨੇ ਪ੍ਰਭਾਵ ਪਾ ਲਿਆ। ਗੱਲ ਗੱਲ ਤੇ, ਗੱਲ ਗੱਲ ਤੇ ਗੁੱਸਾ ਬੰਦਿਆਂ ਦੇ, ਤਿਉੜੀ ਬੰਦਿਆਂ ਦੇ, ਜਿਵੇਂ ਨਸ਼ੇੜੀ ਨਹੀਂ ਹੁੰਦੇ, ਚਰਸੀ ਬੰਦੇ, ਜਿਹੜੇ ਨਸ਼ੇੜੀ ਅਤੇ ਚਰਸੀ ਹੁੰਦੇ ਆ ਨਾ, ਉਹ ਹੁੰਦੇ ਆ ਬਹੁਤ ਕ੍ਰੋਧੀ, ਝੱਲੇ ਨਹੀਂ ਸਕਦੇ ਗੱਲ। ਜਿਹੜੇ ਸੂਟੇ ਜਿਹੇ ਲਾਉਂਦੇ ਆ ਬਹੁਤ। ਇੱਕ ਤਾਂ ਆਮ ਨਸ਼ੇ ਹੋ ਗਏ, ਹੈ ਤਾਂ ਇਹ ਛੋਟੇ ਛੋਟੇ ਨਸ਼ੇ ਵੀ, ਨਸ਼ਾ ਤਾਂ ਕੋਈ ਵੀ ਖਾਸ ਜਾਂ ਆਮ ਨਹੀਂ, ਮਾੜਾ ਹੀ ਹੈ, ਪਰ ਕੁਝ ਨਸ਼ੇ ਤਾਂ ਬਹੁਤ ਹੀ ਖਤਰਨਾਕ ਹੈ। ਮੈਨੂੰ ਤੇ ਬਹੁਤਿਆਂ ਦਾ ਨਾਮ ਵੀ ਨਹੀਂ ਇਹਨਾਂ ਦਾ ਪਤਾ, ਪਰ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਪੰਫਲੇਟ ਛਪਦਾ, ਉਹਦਾ ਨਾਮ ਹੈ ਨਸ਼ਿਆਂ ਦੀ ਦਲਦਲ। ਉਹਦੇ ਵਿੱਚ ਮੈਂ ਇੱਕ ਦਿਨ ਦੇਖ ਰਿਹਾ ਸੀ, ਉਹਦੇ ਵਿੱਚ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦਿੱਤੀ ਹੈ ਨਸ਼ਿਆਂ ਦੀ ਦਲਦਲ ਵਿੱਚ। ਬੀੜੀ ਸਿਗਰਟ ਤੋਂ ਵੱਧ ਕੇ ਅੱਗੇ ਫਿਰ ਉਹਨਾਂ ਨੇ ਕੱਲੀ ਕੱਲੀ ਚੀਜ਼, ਕਾਫੀ ਨਸ਼ਿਆਂ ਦਾ ਜ਼ਿਕਰ ਕੀਤਾ ਉਹਨਾਂ ਨੇ ਵੀ ਕਿਵੇਂ ਲੋਕ ਇਹਦੇ 'ਚ ਫਸਦੇ ਆ, ਕਿਵੇਂ ਇਹਦੀ ਆਦਤ ਲੱਗਦੀ ਆ, ਤੇ ਫਿਰ ਜਿਹੜੇ ਇਹਦੇ 'ਚ ਫਸ ਜਾਂਦੇ ਆ ਉਹ ਬੰਦਿਆਂ ਦੇ ਸੁਭਾਅ ਕਿੱਦਾਂ ਦੇ ਹੁੰਦੇ। ਜੇ ਕਦੇ ਮੌਕਾ ਲੱਗੇ, ਆ ਸਾਹਮਣੇ ਲਿਟਰੇਚਰ ਹਾਊਸ ਹੈ ਨਾ, ਫਰੀ ਲਿਟਰੇਚਰ ਲੱਖਾਂ ਰੁਪਈਆਂ ਦਾ ਤੁਹਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਛਾਪਦੀ ਔਰ ਵੰਡਿਆ ਜਾਂਦਾ ਹੈ। ਪਰ ਕਦੇ ਪੜ੍ਹ ਕੇ ਵੇਖੀਏ, ਮੈਂ ਹੋਰ ਤੇ ਗੱਲਾਂ ਛੱਡੋ, ਸਿੱਖ ਰਹਿਤ ਮਰਿਆਦਾ ਬਿਲਕੁਲ ਭੇਟਾ ਰਹਿਤ ਮਿਲਦੀ, ਕਦੇ ਪੜ੍ਹਦਾ ਕੋਈ? 31-32 ਸਫਿਆਂ ਦੀ, ਕੋਈ ਪੜ੍ਹਨ ਵਾਲਾ ਹੋਵੇ ਅੱਧੇ ਘੰਟੇ 'ਚ ਬੰਦਾ ਪੜ੍ਹ ਸਕਦਾ ਉਹਨੂੰ, ਅੱਧੇ ਘੰਟੇ ਵਿੱਚ। ਪਰ ਕਿੰਨੇ ਹੀ ਬੰਦੇ ਹੋਣਗੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਸਿੱਖ ਰਹਿਤ ਮਰਿਆਦਾ ਪੜ੍ਹੀ ਨਹੀਂ ਹੋਣੀ। ਕਿੰਨੇ ਹੀ ਬੰਦੇ ਹੋਣਗੇ ਪੜ੍ਹੀ ਤੇ ਛੱਡੋ ਦੇਖੀ ਵੀ ਨਹੀਂ ਹੋਣੀ ਬੰਦਿਆਂ ਨੇ। 1-2% ਤਾਂ ਇਦਾਂ ਦੇ ਵੀ ਹੋਣਗੇ ਜਿਨ੍ਹਾਂ ਨੇ ਦੇਖੀ ਨਹੀਂ। ਕਿੱਡਾ ਅਹਿਮ ਡਾਕੂਮੈਂਟ ਆ ਉਹ ਸਾਡੇ ਧਰਮ ਨਾਲ ਸੰਬੰਧਿਤ, ਸਿੱਖ ਰਹਿਤ ਮਰਿਆਦਾ ਕਿੱਡੀ ਵੱਡੀ ਚੀਜ਼ ਆ ਉਹ, ਪਰ ਪੜ੍ਹਨੀ ਤਾਂ ਦੂਰ ਦੇਖੀ ਵੀ ਨਹੀਂ। ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਜਿਹਨੇ ਜਿਹਨੇ ਕੋਈ ਇੱਛਾ ਹੋਵੇ, ਪੰਜ ਚਾਰ ਤਾਂ ਮੇਰੇ ਕੋਲ ਪਈਆਂ, ਹੋਰ ਵੀ ਇੱਥੇ ਲਿਟਰੇਚਰ 9 ਵਜੇ ਖੁੱਲ੍ਹਦਾ, ਇਹਨਾਂ ਕੋਲ ਥੱਬਿਆਂ ਦੇ ਥੱਬੇ ਆਉਂਦੇ ਆ, ਉਹ ਸੈਂਕੜੇ ਦੇ ਹਿਸਾਬ ਨਾਲ ਆਉਂਦੀ ਆ ਫ੍ਰੀ ਲਿਟਰੇਚਰ 'ਚ।
ਬੜੀਆਂ ਕੀਮਤੀ ਬੁੱਕਾਂ, ਧਰਮ ਨਾਲ ਸੰਬੰਧਿਤ ਰਿਸਰਚਾਂ ਫਰੀ ਦੇ ਵਿੱਚ ਸਾਨੂੰ ਮਿਲਦੀਆਂ ਨੇ, ਜਿਵੇਂ ਨਸ਼ਿਆਂ ਦੀ ਦਲਦਲ ਜਾਂ ਸਿੱਖ ਫੇਥ, ਕੇਸ ਕਿਉਂ ਜ਼ਰੂਰੀ ਨੇ, ਇਦਾਂ ਦੇ ਬੜੇ ਪੰਜ ਕਕਾਰ, ਬੜੇ ਕੁਛ ਇੱਥੇ ਪਿਆ। ਤੁਸੀਂ ਲੈ ਕੇ ਪੜ੍ਹਨ ਵਾਲੇ ਤਾਂ ਬਣੋ। ਅੱਛਾ, ਮੈਂ ਜਿਹੜੀ ਗੱਲ ਕਰ ਰਿਹਾ ਸੀ, ਨਸ਼ਿਆਂ ਦੀ ਦਲਦਲ ਵਿੱਚੋਂ ਚੀਜ਼ ਲੱਭੀ ਸੀ। ਇੱਥੇ ਇੱਕ ਗੁਰਮੁਖ ਪਿਆਰਾ, ਉਹਨਾਂ ਦੀ ਵਾਈਫ ਕੈਂਸਰ ਨਾਲ ਪੀੜਤ ਹੈ। ਉਹਨਾਂ ਜੀ ਕੱਲ੍ਹ ਮੇਰੇ ਕੋਲ ਆਇਆ ਤੇ ਮੈਨੂੰ 5000 ਰੁਪਈਆ ਦੇਣ ਲੱਗਾ। ਮੈਂ ਕਿਹਾ ਬਈ ਕੀ ਕਰਨਾ? ਕਹਿੰਦਾ ਜੀ ਸੇਵਾ ਚੱਲ ਰਹੀ ਸਾਊਂਡ ਦੀ, ਤੁਸੀਂ ਉਹਦੇ 'ਚ ਪਾ ਲਿਓ। ਮੈਨੂੰ ਇਸ ਗੱਲ ਦਾ ਪਤਾ ਕਿ ਉਹ ਘਰੋਂ ਥੋੜ੍ਹੀ ਪ੍ਰੋਬਲਮ 'ਚ ਨੇ ਬੰਦੇ। ਮੈਂ ਨਾ ਜੀ ਇੱਥੇ ਮੈਨੂੰ ਆਖਿਆ ਵੀ ਤੁਸੀਂ ਰਹਿਣ ਦਿਓ, ਤੁਸੀਂ ਆਪਣੇ ਘਰੇ ਵਰਤ ਲਓ, ਕੋਈ ਗੱਲ ਨਹੀਂ। ਹਾਂ, ਇੰਨੀ ਆਪਾਂ ਕਰਦੇ ਹਾਂ ਵੀ ਤੁਹਾਡੇ ਨਾਲ ਉਧਾਰ ਮੰਨ ਲੈਂਦੇ ਹਾਂ ਆਪਾਂ, ਜਦੋਂ ਮਾੜਾ ਮੋਟਾ ਠੀਕ ਹੋ ਗਿਆ ਫਿਰ ਤੁਸੀਂ ਦੇ ਦਿਓ। ਚਲੋ ਜੀ, ਇੱਥੇ ਤਾਂ ਗੱਲ ਨਿਬੇੜਤੀ। ਉਹ ਬੰਦਾ ਮੈਂ 12:45 ਵਜੇ ਕੱਲ੍ਹ ਦੁਪਹਿਰੇ ਮੈਂ ਬੈਠਾ ਮਹਾਂਪੁਰਖ ਸੰਤ ਹਰੀ ਸਿੰਘ ਰੰਧਾਵੇ ਵਾਲਿਆਂ ਦੀ ਬਾਹਰ ਤੋਂ ਨਾ ਵਿਦੇਸ਼ ਚੋਂ, ਲੈਸਟਰ ਚੋਂ ਕਥਾ ਲਾਈਵ ਚੱਲ ਰਹੀ ਸੀ, ਉਹ ਬੈਠਾ ਮੈਂ ਸੁਣ ਰਿਹਾ ਸੀ। ਉਹ ਘਰੇ ਆ ਗਿਆ। ਉਹ ਬੰਦਾ ਘਰੇ ਆ ਕੇ ਮੈਨੂੰ ਕਹਿੰਦਾ ਜੀ ਆਹ ਚੱਕੋ, ਇਹ ਤਾਂ ਪੈਸੇ ਮੈਂ ਦੇਣੇ ਹੀ ਦੇਣੇ ਗੁਰੂ ਘਰ ਦੇ ਲਈ। ਤੇ ਮੈਂ ਕਿਹਾ ਤੁਹਾਡੇ ਕੋਲ ਹੈਗੇ ਪੈਸੇ ਹੋਰ? ਸਾਰੇ ਜੇਬ ਚੋਂ ਕੱਢ ਕੇ ਉਹਨੇ ਰੱਖਤੇ। ਕਹਿੰਦਾ ਜੀ ਜੇ ਅੱਜ ਖਾਲੀ ਹੋਈ ਹੋਰ ਭਰ ਦੂਗਾ ਬਾਬਾ। ਦੇਖੋ ਬੰਦਿਆਂ ਦੀ ਨੀਅਤ, ਜੇ ਖਾਲੀ ਹੋ ਗਈ ਜੇਬ ਬਾਬਾ ਜੀ ਨੇ ਭਰਨੀ ਹੋਰ ਭਰ ਦੂ, ਪਰ ਮੈਂ ਸੇਵਾ ਦੇਣੀ ਓ ਦੇਣੀ। ਮੈਂ ਉਸ ਗੁਰਮੁਖ ਦੀ, ਕਿਉਂਕਿ ਜਦੋਂ ਕੋਈ ਦੇਵੇ ਆਪ ਧੱਕੇ ਨਾਲ ਤੇ, ਕਿਉਂਕਿ ਮੈਂ ਕਿਹੜਾ ਆਪਣੇ ਲਈ ਲੈ ਰਿਹਾ, ਮੇਰੇ ਲਈ ਲੈਣੀ ਹੋਵੇ ਮੈਂ ਨਾ ਕਰ ਸਕਦਾ। ਕੋਈ ਗੁਰੂ ਘਰ ਲਈ ਕੋਈ ਗੁਰਮੁਖ ਕੋਈ ਠਿਆਨੀ ਵੀ ਦੇਣਾ ਚਾਹੇ, ਮੈਂ ਥੋੜ੍ਹਾ ਕਹਿਣ ਲੱਗਾ ਕਹਿ ਸਕਦਾ ਵੀ ਨਹੀਂ ਦੇਣੀ, ਤਾਂ ਕਿਵੇਂ ਕਹਿ ਸਕਦੇ ਹਾਂ? ਮੈਂ ਉਸ ਗੁਰਮੁਖ ਨੂੰ ਇੰਨੀ ਜ਼ਰੂਰ ਬੇਨਤੀ ਆਖੀ, ਮੈਂ ਕਿਹਾ ਵੀ ਇਹ ਤਾਂ ਤੇਰੀ ਪੈ ਜੂਗੀ ਸੇਵਾ ਉੱਥੇ, ਠੀਕ ਹੈ, ਪਰ ਇੱਕ ਗੱਲ ਮੈਂ ਕਹਿਣਾ ਵੀ ਜੇ ਤੈਨੂੰ ਕਦੇ ਇਹਨਾਂ ਦੀ ਮੁੜ ਕੇ ਕਦੇ ਜ਼ਿੰਦਗੀ 'ਚ ਲੋੜ ਪਵੇ, ਕੱਲ੍ਹ ਪਰਸੋਂ 2-4 ਦਿਨਾਂ 'ਚ ਜਦੋਂ ਮਰਜ਼ੀ ਲੈ ਜਿਓ, ਮੈਂ ਆਪਣੇ ਵੱਲੋਂ ਦੇ ਸਕਦਾ, ਆਪਾਂ ਕਰ ਲਾਂਗੇ ਸਾਰੀ ਹਿਸਾਬ ਕਿਤਾਬ। ਦਾਨ ਦੇਣਾ ਅਗਲੇ ਦਾ ਹੱਕ ਹੈ, ਦੇ ਸਕਦਾ। ਦਾਨ ਦਕਸ਼ਨਾ ਸੇਵਾ ਲੈਣੀ ਗੁਰੂ ਘਰਾਂ 'ਚ ਚੱਲਦੀ, ਸੰਗਤ ਦੇ ਆਸਰੇ ਚੱਲਦੀ, ਲੈਣੀ ਵੀ ਚਾਹੀਦੀ ਹੈ।
ਲਈ ਵੀ ਜਾਂਦੀ ਹੈ। ਪਰ ਕਿਸੇ ਬੰਦੇ ਦੇ ਗਲ ਤੇ ਅੰਗੂਠਾ ਰੱਖ ਕੇ ਉਹਨੂੰ ਪਰੇਸ਼ਾਨ ਕਰਨਾ, ਉਹਨੂੰ ਤੰਗ ਕਰਨਾ, ਇਹ ਦਾਨ ਗੁਰਮਤਿ ਚ ਪ੍ਰਵਾਨ ਨਹੀਂ ਗੁਰੂ ਘਰ ਦੇ ਵਿੱਚ। ਹਾਂ, ਧਨ ਪੈਸਾ ਬਹੁਤ ਹੈ, ਗੁਰੂ ਘਰ ਦਾ ਦਸਵੰਧ ਕੱਢਣ ਲੱਗਿਆਂ ਮੌਤ ਪੈ ਜਾਏ ਤੇ ਕੱਢ ਕੇ ਨਾ ਦਵੇ, ਉਹ ਬੰਦਾ ਖੱਜਲ ਹੋਏਗਾ, ਖੁਆਰ ਹੋਏਗਾ। ਪਰ ਜਿਹਦੇ ਕੋਲ, ਜਿਹੜਾ ਆਪ ਪਰੇਸ਼ਾਨੀ 'ਚ ਜੂਝ ਰਿਹਾ, ਉਹਦਾ 5 ਰੁਪਈਏ ਵੀ 50,000 ਰੁਪਈਏ ਵਰਗੇ ਹੈ। ਇਹ ਸਮਝ ਲਓ। ਗੁਰੂ ਜੀ ਕਹਿੰਦੇ, ਏਤ ਧਾਨ ਖਾਧੈ ਤੇਰਾ ਜਨਮ ਗਿਆ। ਕਹਿੰਦੇ ਆਹ ਜਿਹੜਾ ਆਹ ਧਨ ਹੈ ਨਾ, ਜੇ ਤੂੰ ਇਹ ਖਾ ਗਿਆ, ਤੇਰਾ ਜਨਮ ਖਰਾਬ ਹੋ ਜਾਏਗਾ। ਰਹੀਂ ਬਚ ਕੇ। ਕਹਿੰਦੇ ਧੀਆਂ ਦੇ ਨਾਂ ਦੇ ਉੱਤੇ ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ। ਇੱਥੇ ਤਾਂ ਟੋਲਿਆਂ ਦੇ ਟੋਲੇ ਧੀਆਂ ਦੇ ਨਾਂ ਦੇ ਉੱਤੇ, ਅਖੇ ਸਮੂਹਕ ਵਿਵਾਹ। ਮੁੜ ਕੇ ਹਿਸਾਬ ਕਿਤਾਬ ਹੁੰਦਾ ਕਿਤੇ? ਸਮੂਹਕ ਵਿਵਾਹ। ਇਸ ਤਰ੍ਹਾਂ ਵਿਵਾਹਾਂ ਦੇ ਨਾਂ ਦੇ ਉੱਤੇ, ਧੀਆਂ ਦੇ ਨਾਂ ਦੇ ਉੱਤੇ ਰੁਪਈਆ ਇਕੱਠਾ ਕਰ ਲੈਣਾ, ਕੋਈ ਪੈਸਾ ਇਕੱਠਾ ਕਰਨਾ, ਕਰਕੇ ਖਾ ਲੈਣੇ ਧੀਆਂ ਦੇ ਨਾਂ ਤੇ। ਮਹਾਰਾਜ ਕਹਿੰਦੇ ਇਹ ਨਹੀਂ ਕਰਨਾ ਚਾਹੀਦਾ। ਧੀ ਧਿਆਣੀ ਇਹ ਇਹਨਾਂ ਦੀ ਹਮੇਸ਼ਾ ਖੈਰ ਔਰ ਸੁੱਖ ਮੰਗੀਏ, ਧੀਆਂ ਵਾਲਿਆਂ ਦਾ ਹਮੇਸ਼ਾ ਅਦਬ ਕਰੀਏ। ਸਾਧ ਸੰਗਤ, ਮਹਾਰਾਜ ਸਾਹਿਬ ਕਹਿੰਦੇ ਇਹਨਾਂ ਦਾ ਖਾਧਾ ਜਨਮ ਖਰਾਬ ਕਰ ਦੇਗਾ। ਪੰਡਤਾ, ਮੰਮੈ ਮਤ ਹਿਰ ਲਈ ਤੇਰੀ ਮੂੜੇ। ਉਹ ਮੂਰਖਾ, ਮੰਮਾ ਅੱਖਰ ਕਹਿੰਦਾ ਤੇਰੀ ਮੱਤ ਖਰਾਬ ਹੋ ਗਈ। ਹਿਰ ਲਈ, ਪਾਪਾਂ ਨੇ ਤੇਰੀ ਮੱਤ ਨਾ ਖੋਹ ਲਈ। ਹਉਮੈ ਵੱਡਾ ਰੋਗ ਪਿਆ, ਤੇਰੇ ਅੰਦਰ ਇੱਕ ਹਉਮੈ ਬਹੁਤ ਆ ਗਈ, ਹੰਕਾਰ ਬੜਾ ਕਰਦਾ, ਬੜਾ ਹੰਕਾਰ ਵੀ ਮੇਰੇ ਵਰਗਾ ਤੇ ਕੋਈ ਨਹੀਂ, ਮੈਂ ਤੇ ਸਭ ਤੋਂ ਵੱਡਾ, ਮੇਰੇ ਜੈਸਾ ਸ੍ਰੇਸ਼ਟ ਕੋਈ ਨਹੀਂ। ਅੰਤਰ ਆਤਮੈ ਬ੍ਰਹਮ ਨਾ ਚੀਨਿਆ। ਗੁਰੂ ਜੀ ਕਹਿੰਦੇ, ਗੁਰੂ ਅਮਰਦਾਸ ਜੀ ਕਹਿੰਦੇ, ਅੰਤਰਮੁਖੀ ਤਾਂ ਹੋਇਆ ਹੀ ਨਾ। ਆਪਣੇ ਹਿਰਦੇ ਦੇ ਅੰਦਰ ਵਾਹਿਗੁਰੂ ਵਸਦਾ ਹੈ, ਉਹਨੂੰ ਜਾਣਨ ਦਾ ਸਾਧਨ ਸਿਮਰਨ ਹੈ, ਉਹ ਤੂੰ ਕੀਤਾ ਹੀ ਨਾ, ਨਾਮ ਜਪਿਆ ਹੀ ਨਾ। ਵਾਹਿਗੁਰੂ, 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 ਵਾਹਿਗੁਰੂ।